ਅਸੀਂ ਅਕਸਰ ਹੀ ਜਦੋਂ ਬਾਹਰ ਕਿਤੇ ਘੁੰਮਣ ਜਾਂਦੇ ਹਾਂ ਤਾਂ ਕਿਰਾਏ ਦੇ ਉੱਤੇ ਅਸੀਂ ਹੋਟਲ ਦੇ ਕਮਰੇ ਲੈ ਲੈਂਦੇ ਹਾਂ, ਪਰ ਅਸੀਂ ਅਕਸਰ ਸੁਣਦੇ ਹਾਂ ਕਿ ਕਮਰਿਆਂ ਦੇ ਵਿੱਚ ਕਈ ਵਾਰ ਗੁਪਤ ਥਾਂ ਦੇ ਉੱਤੇ, ਜਿੱਥੇ ਕਿ ਲੋਕਾਂ ਨੂੰ ਕੁਝ ਵੀ ਨਜ਼ਰ ਨਾ ਆਵੇ, ਅਜਿਹੀਆਂ ਅ, ਲੁਕਵੀਆਂ ਛਿਪਵੀਆਂ ਥਾਵਾਂ ਦੇ ਉੱਤੇ ਕੈਮਰੇ ਜਿਹੜੇ ਕਿ ਲਗਾਏ ਜਾਂਦੇ ਨੇ, ਅਕਸਰ ਸੁਣਦੇ ਹਾਂ। ਪਰ ਤੁਹਾਨੂੰ ਅਸੀਂ ਇੱਕ ਅਜਿਹਾ ਵੀਡੀਓ ਦਿਖਾਉਣ ਜਾ ਰਹੇ ਹਾਂ ਜਿਸ ਨੂੰ ਦੇਖ ਕੇ ਤੁਸੀਂ ਹੈਰਾਨ ਹੋ ਜਾਓਗੇ। ਜੀ ਹਾਂ, ਦੱਸ ਦਈਏ ਕਿ ਮਾਮਲਾ ਵਰਿੰਦਾਵਨ ਦਾ ਦੱਸਿਆ ਜਾ ਰਿਹਾ ਹੈ। ਵਰਿੰਦਾਵਨ ਦੇ ਵਿੱਚ ਜਦੋਂ ਇੱਕ ਪਰਿਵਾਰ ਉੱਥੇ ਗਿਆ ਸੀ ਘੁੰਮਣ ਤੇ ਉਸ ਤੋਂ ਬਾਅਦ ਉਹਨਾਂ ਨੇ ਹੋਟਲ ਦੇ ਵਿੱਚ ਅ, ਕਮਰਾ ਲਿਆ ਤਾਂ ਉਹਨਾਂ ਨੂੰ ਸ਼ੱਕ ਹੋਇਆ ਕਿ ਕਮਰੇ ਦੇ ਵਿੱਚ ਕੈਮਰਾ ਲੱਗਿਆ ਹੋਇਆ, ਕਿਉਂਕਿ ਜਿਹੜੀਆਂ ਸਵਿਚ ਲੱਗੀਆਂ ਹੋਈਆਂ ਸੀ ਉੱਥੇ ਤੇ ਉਸ ਦੇ ਵਿੱਚ ਇੱਕ ਬਲੂ ਕਲਰ ਦੀ ਲਾਈਟ ਜਗਦੀ ਨਜ਼ਰ ਆਈ। ਇਸ ਤੋਂ ਇਲਾਵਾ ਉਸ ਸਵਿਚ ਦੇ ਨੀਚੇ ਇੱਕ ਲਾਈਨ ਸੀ ਜਿੱਥੋਂ ਕਿ ਕੈਮਰਾ ਨਜ਼ਰ ਆ ਰਿਹਾ ਸੀ। ਤਾਂ ਇਸ ਦੀ ਵੀਡੀਓ ਬਣਾ ਕੇ ਉਸ ਵਿਅਕਤੀ ਦੇ ਵੱਲੋਂ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਕੀਤੀ ਗਈ ਤਾਂ ਕਿ ਲੋਕ ਜਿਹੜੇ ਕਿ ਸੁਚੇਤ ਹੋ ਜਾਣ, ਜੇਕਰ ਉਹ ਕਿਤੇ ਵੀ ਜਾ ਕੇ ਹੋਟਲ ਦੇ ਵਿੱਚ ਠਹਿਰਦੇ ਨੇ, ਕਮਰੇ ਲੈਂਦੇ ਨੇ, ਤਾਂ ਉਸ ਦੀ ਚੰਗੇ ਤਰੀਕੇ ਦੇ ਨਾਲ ਜਾਂਚ ਕਰ ਲੈਣ, ਖਾਸ ਕਰਕੇ ਜਿਹੜੇ ਕਪਲ ਜਾਂਦੇ ਨੇ, ਕਿਉਂਕਿ ਕਈ ਵਾਰ ਉਹਨਾਂ ਦੀਆਂ ਕੁਝ ਅਜਿਹੀਆਂ ਵੀਡੀਓਜ਼ ਬਣ ਜਾਂਦੇ ਨੇ ਜਾਂ ਉਹਨਾਂ ਦੇ ਜਿਹੜੇ ਕੁਝ ਨਿੱਜੀ ਪਲ ਹੁੰਦੇ ਨੇ ਤਾਂ ਉਹ ਰਿਕਾਰਡ ਕਰ ਲਏ ਜਾਂਦੇ ਨੇ ਤੇ ਉਸ ਤੋਂ ਬਾਅਦ ਵਾਇਰਲ ਕੀਤੇ ਜਾਂਦੇ ਨੇ। ਇਸ ਕਰਕੇ ਇਸ ਚੀਜ਼ ਤੋਂ ਲੋਕਾਂ ਨੂੰ ਸੁਚੇਤ ਕੀਤਾ ਜਾ ਸਕੇ, ਇਸ ਦੇ ਚੱਲਦੇ ਇਸ ਨੌਜਵਾਨ ਨੇ ਇਸ ਦਾ ਵੀਡੀਓ ਬਣਾ ਕੇ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਕੀਤਾ ਗਿਆ। ਨੌਜਵਾਨ ਨੇ ਲਾਈਟ ਬੰਦ ਕਰਕੇ ਕਮਰੇ ਦੀ ਦਿਖਾਇਆ ਕਿ ਕਿਸ ਤਰੀਕੇ ਦੇ ਨਾਲ ਇਸ ਸਵਿਚ ਵਾਲੇ ਬੋਰਡ ਦੇ ਨੀਚੇ ਜਿਹੜਾ ਕਿ ਕੈਮਰਾ ਲੱਗਿਆ ਹੋਇਆ ਹੈ, ਜਿਸ ਦੇ ਚੱਲਦੇ ਉਸਨੇ ਇਸ ਦੀ ਵੀਡੀਓ ਬਣਾਈ ਤੇ ਬਾਹਰ ਤੋਂ ਵੀ ਦਿਖਾਇਆ ਕਿ ਕਿਵੇਂ ਇਹ ਕੈਮਰਾ ਲਗਾਇਆ ਗਿਆ। ਦੇਖਿਆ ਜਾ ਸਕਦਾ ਕਿ ਅੱਜ ਦੇ ਸਮੇਂ ਦੇ ਵਿੱਚ ਅਸੀਂ ਅਕਸਰ ਹੀ ਦੇਖਦੇ ਹਾਂ ਕਿ ਜਦੋਂ ਲੋਕ ਕਿਤੇ ਹੋਰ ਜਾ ਕੇ ਘੁੰਮਣ ਜਾਂਦੇ ਨੇ ਜਾਂ ਫਿਰ ਕਿਤੇ ਸਟੇ ਕਰ ਲੈਂਦੇ ਨੇ ਤਾਂ ਉਹਨਾਂ ਕਮਰਿਆਂ ਦੇ ਵਿੱਚ ਹੋਟਲ ਵਾਲਿਆਂ ਦੇ ਵੱਲੋਂ ਕਿਹੜੀਆਂ ਹਰਕਤਾਂ ਕੀਤੀਆਂ ਜਾਂਦੀਆਂ ਨੇ, ਇਸ ਦਾ ਪਰਦਾਫਾਸ਼ ਇਸ ਵਿਅਕਤੀ ਨੇ ਕਰਕੇ ਦਿਖਾਇਆ। ਹਾਲਾਂਕਿ ਸਾਰੇ ਇੱਕੋ ਜਿਹੇ ਨਹੀਂ ਹੁੰਦੇ, ਪਰ ਜ਼ਿਆਦਾਤਰ ਦੇਖਿਆ ਜਾ ਰਿਹਾ ਕਿ ਅੱਜ ਕੱਲ੍ਹ ਕੈਮਰੇ ਵਾਲਾ ਜਿਹੜਾ ਸਿਸਟਮ ਆ ਉਹ ਬਹੁਤ ਹੀ ਜ਼ਿਆਦਾ ਤੇਜ਼ੀ ਦੇ ਨਾਲ ਚੱਲ ਰਿਹਾ। ਲੋਕਾਂ ਦੇ ਨਿੱਜੀ ਪਲਾਂ ਨੂੰ ਕੈਦ ਕੀਤਾ ਜਾਂਦਾ ਤੇ ਉਸ ਤੋਂ ਬਾਅਦ ਕਈ ਵਾਰ ਦੇਖਿਆ ਜਾਂਦਾ, ਕਿਉਂਕਿ ਅੱਜ ਕੱਲ੍ਹ ਜਿਸ ਤਰੀਕੇ ਦੇ ਨਾਲ ਠੱਗੀ ਠੋਰੀ ਦੇ, ਬਲੈਕਮੇਲ ਕਰਨ ਦੇ ਮਾਮਲੇ ਜਿਹੜੇ ਕਿ ਸਾਹਮਣੇ ਆ ਰਹੇ ਨੇ, ਉਸ ਤੋਂ ਬਾਅਦ ਅਜਿਹੀਆਂ ਚੀਜ਼ਾਂ ਕਿਤੇ ਨਾ ਕਿਤੇ ਕਿਸੇ ਬੰਦੇ ਦੀ ਜ਼ਿੰਦਗੀ ਨੂੰ ਦਾਅ ਤੇ ਲਗਾ ਸਕਦੇ ਨੇ। ਜਦੋਂ ਉਹਨਾਂ ਦੇ ਕਿਸੇ ਨਿੱਜੀ ਪਲਾਂ ਨੂੰ ਰਿਕਾਰਡ ਕਰ ਲਿਆ ਜਾਂਦਾ ਤਾਂ ਫਿਰ ਉਸ ਨੂੰ ਅ, ਬਾਅਦ ਦੇ ਵਿੱਚ ਦੇਖਿਆ ਜਾਂਦਾ ਕਿ ਕਈ ਥਾਵਾਂ ਉੱਤੇ ਬਲੈਕਮੇਲ ਕੀਤਾ ਜਾਂਦਾ ਜਾਂ ਫਿਰ ਉਹਨਾਂ ਦੀਆਂ ਵੀਡੀਓਜ਼ ਨੂੰ ਸੋਸ਼ਲ ਮੀਡੀਆ ਦੇ ਉੱਤੇ ਪਾ ਦਿੱਤਾ ਜਾਂਦਾ, ਤਾਂ ਅਜਿਹੇ ਜਿਹੜੇ ਕਿ ਮਾਮਲੇ ਉਹ ਸਾਹਮਣੇ ਆਉਂਦੇ ਰਹਿੰਦੇ ਨੇ। ਇਸ ਦੇ ਮੱਦੇਨਜ਼ਰ ਜਿਹੜੀ ਕਿ ਇਸ ਵੀਡੀਓ ਦੇ ਰਾਹੀਂ ਇਸ ਵਿਅਕਤੀ ਨੇ ਜਿਹੜਾ ਕਿ ਲੋਕਾਂ ਨੂੰ ਸੁਚੇਤ ਕੀਤਾ ਤੇ ਦਿਖਾਇਆ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਕਿ ਇਹ ਕੈਮਰੇ ਉਹ ਲੱਗੇ ਹੋਏ ਨੇ। ਤੁਸੀਂ ਵੀ ਇਸ ਵੀਡੀਓ ਦੇ ਉੱਤੇ ਨਜ਼ਰ ਮਾਰੋ ਤੇ ਆਪਣੀ ਰਾਏ ਜ਼ਰੂਰ ਕਮੈਂਟਾਂ ਵਿੱਚ ਸਾਂਝੀ ਕਰਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਸਾਰੇ ਲੋਕਾਂ ਤੱਕ ਪਹੁੰਚੇ, ਅਤੇ ਜੇਕਰ ਤੁਸੀਂ ਵੀ ਕਿਤੇ ਸਟੇ ਕਰਦੇ ਹੋ ਤਾਂ ਇਸ ਚੀਜ਼ ਦੀ ਜਾਂਚ ਜ਼ਰੂਰ ਕਰ ਲਿਓ।
भाइयों, मैं वृंदावन आया था, तो ऐसे सो रहे थे हम लोग, तो यहाँ पे हमने देखा ये रूम था, ठीक है। तो हमने देखा कि यहाँ पे भाई इसने ना कैमरा लगा रखा है, गौर से देखना, गौर से, इसने कैमरा लगा रखा है। ये कैमरा है एक्चुअल में, जो ये लाइन जा रही है ये कैमरा है। इसको नीचे से मैंने देखा तो इसमें लाइट जल रही है, ये जल रही लाइट, नीले कलर की लाइट। लाइट बंद करियो, लाइट बंद कर, लाइट बंद कर, उधर से भी दिखाओ। ये देखो, ये लाइट जल रही है इसके अंदर। ये इसने प्लग के, लाइट जला ए भाई, इसने प्लग के अंदर प्लग के अंदर कैमरा लगा रखा है। तो तुम्हें भी अगर कभी कैमरा यूज मतलब देखना हो कि कैसे कैमरे लगे रहते हैं, तो लाइट्स ऑफ करना, लाइट्स ऑफ करने के बाद डिम लाइट पड़ेगी, एकदम डिम, तो उस जगह पे कैमरे लगे रहते हैं। ये देखो, मतलब वृंदावन में भी ये चीजें होती है, तो कपल्स वगैरह कोई आए तो थोड़ा ध्यान रखें।